ਰੂਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ, ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਮੱਥਾ ਟੇਕਣ ਪਹੁੰਚੇ। ਉਹਨਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਸਰਕਾਰੀ ਤੌਰ ਤੇ ਅੰਮ੍ਰਿਤਸਰ ਆਉਣ ਦਾ ਉਹਨਾਂ ਦਾ ਕਾਰਨ ਸੀ ਕਿ ਉਹ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦੇ ਇੰਚਾਰਜ ਨੇ ਤੇ ਡਿਸਟ੍ਰਿਕਟ ਡਿਵੈਲਪਮੈਂਟ ਦੇ ਕੰਮਾਂ ਬਾਰੇ ਰਿਵਿਊ ਮੀਟਿੰਗ ਕਰਨ ਲਈ ਅੰਮ੍ਰਿਤਸਰ ਪਹੁੰਚੇ ਨੇ। ਇਸ ਮੌਕੇ ਉਹਨਾਂ ਨੇ ਅੰਮ੍ਰਿਤਸਰ ਤੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੀ ਸਫਾਈ ਨੂੰ ਲੈ ਕੇ ਰਿਵਿਊ ਮੀਟਿੰਗ ਕੀਤੀ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਜੋ ਯੋਜਨਾ ਬਣਾਉਣੀ ਆ, ਉਸ ਦੇ ਬਾਰੇ ਵਿੱਚ ਵੀ ਗੱਲਬਾਤ ਕੀਤੀ।
ਦੇਖੋ ਜੀ, ਮੈਂ ਕਿਉਂਕਿ
ਉੱਤੇ ਨਾ ਨਾ ਰੱਖੋ ਤੁਸੀਂ, ਆਈਡੀਆਂ ਉੱਤੇ ਰੱਖੋ ਜੀ।
ਗੁਰੂ ਕੀ ਨਗਰੀ ਜਦੋਂ ਵੀ ਇੱਥੇ ਆਉਣੇ ਆ ਤਾਂ ਹਮੇਸ਼ਾ ਹਰ ਕੋਈ, ਚਾਹੇ ਸਿੱਖ ਹੈ ਚਾਹੇ ਗੈਰ ਸਿੱਖ ਹੈ, ਪੂਰੇ ਕਹਿ ਲਓ ਵੀ ਦੁਨੀਆ ਭਰ ਚੋਂ ਇੱਥੇ ਜਿਹੜੇ ਲੋਕ ਨੇ ਸਿਰ ਝੁਕਾਉਣ ਲਈ ਇੱਥੇ ਦਰਸ਼ਨ ਕਰਨ ਲਈ ਆਉਂਦੇ ਆ।
ਚਲੋ।
ਸੋ ਅਸੀਂ ਵੀ ਜਦੋਂ ਵੀ ਕਦੇ ਅੰਮ੍ਰਿਤਸਰ ਆਉਣ ਦਾ ਮੌਕਾ ਜਿਹੜਾ ਉਹ ਲੱਗਦਾ ਤਾਂ ਹਮੇਸ਼ਾ ਹੀ ਦਰਸ਼ਨ ਕਰਨ ਲਈ ਪਹੁੰਚਦੇ ਹਾਂ। ਸੋ ਅੱਜ ਹੀ ਪਹੁੰਚੇ ਹਾਂ। ਜਿਹੜਾ ਅੰਮ੍ਰਿਤਸਰ ਆਉਣ ਦਾ ਜਿਹੜਾ ਸਰਕਾਰੀ ਤੌਰ 'ਤੇ ਜਿਹੜਾ ਪ੍ਰੋਗਰਾਮ ਸੀ ਉਹ ਸੀ ਕਿਉਂਕਿ ਬਤੌਰ ਮੈਂ ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹੇ ਦਾ ਇੰਚਾਰਜ ਹਾਂ, ਸੋ ਡਿਸਟ੍ਰਿਕਟ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਜਿਹੜੀ ਰਿਵਿਊ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਸੀ। ਸਾਡੇ ਮੰਤਰੀ ਕੁਲਦੀਪ ਧਾਲੀਵਾਲ ਜੀ ਵੀ, ਸਾਡੇ ਐਮ ਐਲ ਏ ਸਾਹਿਬਾਨ ਵੀ ਉਹਦੇ ਵਿੱਚ ਪਹੁੰਚੇ ਸੀਗੇ ਅਤੇ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ। ਸੋ ਜਿਹੜੇ ਜਿਹੜੇ ਮਹਿਕਮੇ ਦੇ ਕੰਮ ਚੱਲ ਰਹੇ ਆ ਉਹਨਾਂ ਦੀ ਮੀਟਿੰਗ ਜਿਹੜੀ ਉਹ ਕੀਤੀ ਗਈ। ਖਾਸ ਤੌਰ 'ਤੇ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ, ਖਾਸ ਤੌਰ 'ਤੇ ਜਿਹੜਾ ਇਹ ਦਰਬਾਰ ਸਾਹਿਬ ਵਾਲਾ ਜਿਹੜਾ ਏਰੀਆ, ਇਹਦੇ 'ਚ ਜਿਹੜਾ ਸਫਾਈ ਨੂੰ ਲੈ ਕੇ ਜਿਹੜਾ ਧਿਆਨ ਆ ਬਹੁਤੇ ਕੇਂਦਰਿਤ ਰਿਹਾ। ਅਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਕੀਤਾ ਕਿ ਦੋ ਤਿੰਨ ਜਿਹੜੇ ਵਾਰਡ ਹੈ ਉਹਨਾਂ ਨੂੰ ਪਾਇਲਟ ਤੌਰ 'ਤੇ ਜਿਹੜਾ ਪ੍ਰੋਜੈਕਟ ਬਣਾ ਕੇ ਜਿਹੜਾ ਇਹ ਕੀਤਾ ਜਾਵੇ ਕਿ ਉਹਨਾਂ ਦੇ ਵਿੱਚ ਜਿਹੜੀ ਹੰਡਰਡ ਪਰਸੈਂਟ ਜਿਹੜੀ ਕੂੜੇ ਦੀ ਸੈਗਰੀਗੇਸ਼ਨ ਅਤੇ ਕਿਤੇ ਵੀ ਕੋਈ ਡੰਪ ਨਾ ਹੋਵੇ ਕਿ ਨਾਲ ਦੀ ਨਾਲ ਜਿਹੜੀਆਂ ਗੱਡੀਆਂ ਆਉਣ ਕੂੜੇ ਨੂੰ ਜਿਹੜਾ ਚੱਕ ਕੇ ਲੈ ਕੇ ਜਾਣ। ਸੋ ਇਹਦੇ 'ਤੇ ਅੱਜ ਜਿਹੜੀ ਮੀਟਿੰਗ ਹੈ ਜਿਹੜੀ ਆ ਹੋਊਗੀ ਅਤੇ ਬੜੀ ਜਲਦੀ ਇਹ ਵੀ ਜਿਹੜੇ ਅੱਜ ਫੈਸਲੇ ਲਏ ਗਏ ਇਹਨਾਂ ਨੂੰ ਰਿਵਿਊ ਕਰਨ ਲਈ ਜਿਹੜੀ ਮੀਟਿੰਗ ਆ ਆਉਣ ਵਾਲੇ ਸਮੇਂ ਜਿਹੜੀ ਆ ਉਹ ਰੱਖੀ ਜਾਊ।
ਸਰ, ਸਾਲ ਵੀਹ ਸੌ ਚੌਵੀ ਦਾ ਆਗਾਜ਼ ਹੋ ਚੁੱਕਿਆ ਹੈ, ਬਤੌਰ ਤੁਹਾਡੇ ਕੋਲ ਖੇਡ ਸਪੋਰਟਸ ਡਿਪਾਰਟਮੈਂਟ ਹੈ, ਤਾਂ ਕੀ ਨਵੀਆਂ ਕੋਈ ਨੀਤੀਆਂ ਆ ਰਹੀਆਂ ਨੇ ਖਿਡਾਰੀਆਂ ਨੂੰ ਲੈ ਕੇ? ਜਿਸ ਤਰ੍ਹਾਂ ਕਿ ਉੱਧਰ ਯੂਨੀਵਰਸਿਟੀ ਦੇ ਵਿੱਚ ਵੀ ਮਾਕਾ ਟਰੋਫੀ ਦੌਰਾਨ ਵੀ ਕਈ ਖਿਡਾਰੀਆਂ ਨੇ ਜਾਂ ਉੱਥੋਂ ਦੇ ਜੋ ਸੰਬੰਧਿਤ ਅਧਿਕਾਰੀ, ਉਹਨਾਂ ਨੇ ਵੀ ਕਿਹਾ ਕਿ ਕਈ ਲੋੜੀਂਦੀਆਂ ਚੀਜ਼ਾਂ ਹਜੇ ਵੀ ਜ਼ਰੂਰਤ ਹੈ।
ਦੇਖੋ, ਪਿਛਲੇ ਦੋ ਸਾਲ 'ਚ ਜਿੱਥੇ ਵੱਖ-ਵੱਖ ਮਹਿਕਮਿਆਂ 'ਚ ਸਰਕਾਰ ਨੇ ਕੰਮ ਕੀਤਾ, ਉੱਥੇ ਮੈਂ ਸਮਝਦਾ ਕਿ ਖੇਡ ਡਿਪਾਰਟਮੈਂਟ 'ਚ ਇੰਨਾ ਕੰਮ ਮੈਨੂੰ ਲੱਗਦਾ ਵੀ ਪਿਛਲੇ ਪੱਚੀ ਤੀਹ ਸਾਲ 'ਚ ਨਹੀਂ ਹੋਇਆ ਜਿੰਨਾ ਪਿਛਲੇ ਦੋ ਸਾਲ 'ਚ ਹੋਇਆ। ਕਿਉਂਕਿ ਖੇਡ ਡਿਪਾਰਟਮੈਂਟ ਇੱਦਾਂ ਦਾ ਵੀ ਇਹਦੇ 'ਚ ਰਾਤੋਂ ਰਾਤ ਤਾਂ ਨਹੀਂ ਵੀ ਖਿਡਾਰੀ ਜਿਹੜੇ ਆ ਪੈਦਾ ਹੋ ਸਕਦੇ, ਪਰ ਨਵੇਂ ਖਿਡਾਰੀ ਪੈਦਾ ਕਰਨ ਲਈ ਅਤੇ ਜਿਹੜੇ ਖਿਡਾਰੀ ਸਾਡੇ ਮੈਡਲਿਸਟ ਨੇ, ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ, ਉਹਨਾਂ ਦਾ ਮਾਣ ਸਨਮਾਨ ਅਤੇ ਉਹਨਾਂ ਨੂੰ ਨੌਕਰੀਆਂ ਦੇਣ ਲਈ ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ, ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ। ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਣਾ ਕਿ ਜਿਹੜੇ ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਹੈ ਉਹਨਾਂ ਨੂੰ ਸੀ ਐਮ ਸਾਹਿਬ ਨੇ ਬੁਲਾ ਕੇ ਕੈਸ਼ ਅਵਾਰਡ ਦਿੱਤਾ।
ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਖੇਡਾਂ ਦੇ ਵਿੱਚ ਗਏ ਸੀ, ਉਹਨਾਂ ਨੂੰ ਵੀ ਕੈਸ਼ ਅਵਾਰਡ ਦਿੱਤੇ। ਅਤੇ ਪਹਿਲੀ ਵਾਰ ਹੈ ਕਿ ਕਿਸੇ ਸੀ ਐਮ ਨੇ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਬੁਲਾ ਕੇ ਜਿਹੜਾ ਮਾਣ ਸਨਮਾਨ ਹੈ ਉਹ ਕੀਤਾ ਹੋਵੇ। ਬਾਕੀ ਨਵੀਂ ਪਾਲਿਸੀ ਜਿਹੜੀ ਹੈ ਸਾਡੀ ਖੇਡ ਅਸੀਂ ਬਣਾਈ ਹੈ, ਉਹਦੇ ਵਿੱਚ ਹੰਡਰਡ ਪਰਸੈਂਟ ਜਿਹੜੇ ਨੈਸ਼ਨਲ ਦੇ ਮੈਡਲਿਸਟ ਹੈ ਗੇਮਸ ਦੇ ਅਤੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ, ਉਹਨਾਂ ਦੀ ਨੌਕਰੀ ਦੀ ਗਰੰਟੀ ਹੈ। ਅਸੀਂ ਵਿਦਇਨ ਸਪੋਰਟਸ ਡਿਪਾਰਟਮੈਂਟ ਪੰਜ ਸੌ ਪੋਸਟਾਂ ਕ੍ਰੀਏਟ ਕੀਤੀਆਂ ਨੇ। ਅੱਜ ਕੋਈ ਵੀ ਖਿਡਾਰੀ, ਹੁਣ ਮੂਹਰੇ ਓਲੰਪਿਕ ਆਉਣੀ ਹੈ, ਏਸ਼ੀਅਨ ਖੇਡਾਂ ਲੰਘ ਕੇ ਗਈਆਂ ਜਾਂ ਕੋਈ ਕਾਮਨਵੈਲਥ ਆ ਰਹੀ ਹੈ, ਹਰ ਗੇਮ ਦੇ ਵਿੱਚ ਅੱਜ ਜਿਹੜਾ ਖਿਡਾਰੀ ਜਾ ਰਿਹਾ ਉਹਨੂੰ ਇੱਥੋਂ ਤਿਆਰੀ ਕਰਦੇ ਨੂੰ ਪਤਾ ਵੀ ਜੇ ਮੈਂ ਸਿਲਵਰ ਮੈਡਲ ਲੈ ਕੇ ਆਇਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ, ਜੇ ਮੈਂ ਗੋਲਡ ਲੈ ਕੇ ਆਇਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ, ਹੰਡਰਡ ਪਰਸੈਂਟ ਗਰੰਟੀ ਹੈ। ਨਹੀਂ, ਆਮ ਤੌਰ 'ਤੇ ਹੁੰਦਾ ਸੀ ਵੀ ਜੇ ਤਾਂ ਇਲੈਕਸ਼ਨ ਈਅਰ ਹੈ ਤਾਂ ਨੌਕਰੀ ਵੀ ਦੇ ਦਿਓ, ਕੈਸ਼ ਅਵਾਰਡ ਵੀ ਦੇ ਦਿਓ, ਜੇ ਇਲੈਕਸ਼ਨ ਈਅਰ ਨਹੀਂ ਹੈਗਾ ਨਾ ਨੌਕਰੀ ਨਾ ਕੈਸ਼ ਅਵਾਰਡ। ਸੋ ਅੱਜ ਜਿਹੜੀ ਪਾਲਿਸੀ ਬਣਾਈ ਆ ਉਹਦਾ ਫਾਇਦਾ ਇਹ ਹੈ ਕਿ ਇੱਥੇ ਜਿਹੜੀ ਮਰਜ਼ੀ ਸਰਕਾਰ ਹੋਵੇ, ਪਾਲਿਸੀ ਦੇ ਹਿਸਾਬ ਨਾਲ ਨੌਕਰੀ ਵੀ ਦੇਣੀ ਪਊ ਅਤੇ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਦੂਸਰੀ ਚੀਜ਼ ਅਸੀਂ ਕੀਤੀ ਹੈ ਕਿ ਤਿਆਰੀ ਲਈ ਵੀ ਖਿਡਾਰੀ ਨੂੰ ਪੈਸੇ ਦੇਣੇ ਪੈਣਗੇ। ਏਸ਼ੀਅਨ ਖੇਡਾਂ ਲਈ ਖਿਡਾਰੀ ਗਏ, ਅਸੀਂ ਅੱਠ ਅੱਠ ਲੱਖ ਰੁਪਈਆ ਤਿਆਰੀ ਲਈ ਦਿੱਤਾ, ਚਲੋ ਜਿੱਤ ਕੇ ਆਉਣ ਨੂੰ ਤਾਂ ਮੈਡਲ ਦੇਣੇ ਹੀ ਆ। ਹੁਣ ਜਿਵੇਂ ਓਲੰਪਿਕ ਲਈ ਜਿਹੜੇ ਖਿਡਾਰੀ ਪਾਰਟੀਸਪੇਟ ਕੀਤੇ ਆ, ਸਾਰਿਆਂ ਨੂੰ ਸਰਕਾਰ ਜਿਹੜਾ ਪੰਦਰਾਂ ਪੰਦਰਾਂ ਲੱਖ ਰੁਪਈਆ ਤਿਆਰੀ ਲਈ ਜਿਹੜਾ ਉਹ ਦੇ ਰਹੀ ਹੈ, ਉਹਦੇ ਨਾਲ ਖਿਡਾਰੀਆਂ ਨੂੰ ਜਿਹੜਾ ਹੌਸਲਾ ਮਿਲਦਾ ਅਤੇ ਜਿਹੜੀਆਂ ਕੋਈ ਉਹਨਾਂ ਦੀਆਂ ਬੇਸਿਕ ਜਿਹੜੀਆਂ ਜ਼ਰੂਰਤਾਂ ਹੁੰਦੀਆਂ, ਕੋਈ ਉਹਨਾਂ ਨੇ ਇਕਵਿਪਮੈਂਟ ਖਰੀਦਣਾ, ਉਹ ਵੀ ਜਿਹੜਾ ਖਿਡਾਰੀ ਜਿਹੜਾ ਉਹ ਖਰੀਦ ਜਿਹੜਾ ਉਹ ਸਕਦਾ। ਬਾਕੀ ਆਉਣ ਵਾਲੇ ਸਮੇਂ 'ਚ ਸਪੋਰਟਸ ਨਰਸਰੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣਨ ਜਾ ਰਹੀਆਂ, ਜਿੱਥੇ ਅਸੀਂ ਕੋਚ ਵੀ ਰੱਖਾਂਗੇ, ਜਿੱਥੇ ਅਸੀਂ ਜਿਹੜਾ ਬੱਚਿਆਂ ਨੂੰ ਹਰ ਨਰਸਰੀ ਦੇ ਵਿੱਚ ਸੱਠ ਬੱਚਿਆਂ ਨੂੰ ਜਿਹੜੀ ਡਾਈਟ ਦੇਵਾਂਗੇ, ਉੱਥੇ ਜਿਹੜਾ ਕੋਈ ਗਰਾਊਂਡ ਹੈ ਉਹਦੇ ਅਪਗ੍ਰੇਡ ਕੋਈ ਕਰਨਾ, ਉਹਦੇ ਲਈ ਵੀ ਜਿਹੜਾ ਅਸੀਂ ਜਿੰਨੇ ਪੈਸੇ ਵੀ ਲੱਗਣਗੇ ਉਹ ਦੇਵਾਂਗੇ। ਸੋ ਇਹ ਮੈਨੂੰ ਲੱਗਦਾ ਵੀ ਨਰਸਰੀ ਦਾ ਜਿਹੜਾ ਕੰਸੈਪਟ ਹੈ, ਇੱਕ ਗਰਾਊਂਡ 'ਤੇ ਵੱਡੀ ਚੇਂਜ ਜਿਹੜੀ ਹੈ ਉਹ ਲੈ ਕੇ ਆਊਗਾ, ਕਿਉਂਕਿ ਉਹ ਵੀ ਕੋਈ ਇਹ ਨਹੀਂ ਵੀ ਅਸੀਂ ਰੈਂਡਮਲੀ ਵੀ ਜਿੱਥੋਂ ਸਿਫਾਰਸ਼ ਆ ਗਈ, ਕਿਸੇ ਐਮ ਐਲ ਏ ਨੇ ਕਹਿਤਾ ਉੱਥੇ ਦੇਤੀ। ਉਹਦੇ ਲਈ ਵੀ ਜਿਹੜੇ ਏਰੀਏ 'ਚ ਜਿਹੜੀ ਗੇਮ ਪਪੂਲਰ ਹੈ, ਜਿਵੇਂ ਮੰਨ ਲਓ ਅੰਮ੍ਰਿਤਸਰ ਦੇ ਕਿਸੇ ਪਿੰਡ ਦੇ ਵਿੱਚ ਵਾਲੀਬਾਲ ਚੱਲਦੀ ਹੈ ਤਾਂ ਅਸੀਂ ਉੱਥੇ ਵਾਲੀਬਾਲ ਦੀ ਨਰਸਰੀ ਦੇਵਾਂਗੇ। ਚੱਕਰ ਪਿੰਡ ਹੈ, ਉੱਥੇ ਜਿਵੇਂ ਬਾਕਸਿੰਗ ਚੱਲਦੀ ਹੈ ਤਾਂ ਉੱਥੇ ਬਾਕਸਿੰਗ ਦੀ ਨਰਸਰੀ ਅਸੀਂ ਦੇ ਰਹੇ ਹਾਂ। ਕਿਸੇ ਪਿੰਡ 'ਚ ਬਾਸਕਟਬਾਲ ਚੱਲਦੀ ਤਾਂ ਬਾਸਕਟਬਾਲ, ਮਤਲਬ ਕਿ ਜਿਹੜੇ ਏਰੀਏ ਜਿਹੜਾ ਕਲਚਰ ਬਣਿਆ ਹੋਇਆ ਉੱਥੇ ਹੀ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਆਉਣ, ਉਹੀ ਖੇਡ ਖੇਡਣ ਅਤੇ ਉਸੇ ਖੇਡ ਦਾ ਉੱਥੇ ਕੋਚ ਸਾਰੇ ਉੱਥੇ ਜਿਹੜੇ ਨੈਸ਼ਨਲ ਲੈਵਲ ਦੇ ਜਿਹੜੇ ਗਰਾਊਂਡ 'ਤੇ ਜਿਹੜੀ ਪ੍ਰੋਪਰ ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਦਿੱਤੀ ਜਾਊਗੀ।
ਕਾਂਗਰਸ ਗਠਬੰਧਨ ਨੂੰ ਕੈਸਾ ਦੇ ਰਹੇ ਹੋ?
ਦੇਖੋ, ਸਾਡੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਹੈ ਕਿ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਜਿਹੜੀ ਤਿਆਰੀ ਕਰੋ, ਸਾਰੇ ਵਰਕਰ ਤੋਂ ਲੈ ਕੇ ਜਿਹੜੇ ਲੀਡਰ, ਜਿਹੜੇ ਸਾਰੇ ਮੰਤਰੀ ਸਾਹਿਬਾਨ, ਸੋ ਅਸੀਂ ਤੇਰ੍ਹਾਂ ਦੇ ਤੇਰ੍ਹਾਂ ਸੀਟਾਂ 'ਤੇ ਆਮ ਆਦਮੀ ਪਾਰਟੀ ਜਿਹੜੀ ਤਿਆਰੀ ਹੈ ਪੰਜਾਬ 'ਚ ਕਰ ਰਹੀ ਹੈ।
ਚੰਡੀਗੜ੍ਹ ਮੇਅਰ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਇਕੱਲਾ ਇੱਥੇ ਨਹੀਂ, ਦਿੱਲੀ 'ਚ ਵੀ ਪਹਿਲਾਂ ਜਦੋਂ ਮੇਅਰ ਸਾਡਾ ਉੱਥੇ ਜਿੱਤਿਆ, ਬਹੁਮਤ ਮਿਲ ਗਈ, ਪਹਿਲਾਂ ਤਾਂ ਉੱਥੇ ਵੀ ਤੁਸੀਂ ਦੇਖਿਆ ਹੋਣਾ ਵੀ ਬੀਜੇਪੀ ਨੇ ਪਹਿਲਾਂ ਤਾਂ ਸਾਰੇ ਜਿਹੜੀਆਂ ਕਾਰਪੋਰੇਸ਼ਨਾਂ ਤਿੰਨ ਤੋੜ ਕੇ ਇੱਕ ਕਰਤੀਆਂ ਵੀ ਦਿੱਲੀ ਸੀਐਮ ਦੇ ਬਰਾਬਰ ਦੀ ਅਸੀਂ ਕੁਰਸੀ ਇੱਕ ਹੋਰ ਬਣਾ ਦਈਏ, ਤੇ ਉੱਥੇ ਮੁੜ ਕੇ ਤੁਸੀਂ ਦੇਖੋ ਵੀ ਜਿਹੜੇ ਨੋਮੀਨੇਟਡ ਮੈਂਬਰਾਂ ਨੂੰ ਵੀ ਵੋਟ ਪਾਉਣ ਦਾ ਜਿਹੜਾ ਅਧਿਕਾਰ ਦਿੱਤਾ, ਕੋਰਟ 'ਚ ਗਏ, ਫਿਰ ਜੇ ਜਾ ਕੇ ਕਿਤੇ ਤਰੀਕਾਂ ਪਾਈ ਗਏ, ਫਿਰ ਜਾ ਕੇ ਜਿਹੜੀ ਕਿਤੇ ਉੱਥੇ ਆ ਜਿਹੜੀ ਇਲੈਕਸ਼ਨ ਹੈ ਉਹ ਜਿਹੜੀ ਸਿਰੇ ਚੜੀ। ਸੋ ਇਹ ਸਾਰੇ ਕਿਤੇ ਹੀ ਕੋਈ ਮੈਨੂੰ ਤਾਂ ਕੋਈ ਹੈਰਾਨੀ ਵਾਲੀ ਗੱਲ ਲੱਗਦੀ ਨਹੀਂ। ਸਾਨੂੰ ਤਾਂ ਐਕਸਪੈਕਟਡ ਸੀ ਵੀ ਬੀਜੇਪੀ ਨੇ ਇੱਦਾਂ ਕਰਨਾ ਹੀ ਕਰਨਾ, ਕਿਉਂਕਿ ਜਿੱਥੇ ਵੀ by hook and by crook ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਕੁਰਸੀ ਸਾਡੇ ਹੱਥ ਨਹੀਂ ਆ ਰਹੀ, ਉੱਥੇ ਫਿਰ ਉਹ ਸਰਕਾਰੀ ਮਸ਼ੀਨਰੀ ਦੀ ਵੀ ਵਰਤੋਂ ਕਰਦੇ ਆ। ਜਿੱਥੇ ਕਿਤੇ ਕੋਈ ਸਰਕਾਰ ਬਣ ਵੀ ਜਾਵੇ, ਉੱਥੇ ਫਿਰ ਗਵਰਨਰ ਸਾਹਿਬ ਹੁੰਦੇ ਆ, ਉਹਨਾਂ ਦੇ ਰਾਹੀਂ ਜਿਹੜਾ ਸਰਕਾਰ ਨੂੰ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ। ਸੋ ਚੰਡੀਗੜ੍ਹ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ। ਤੁਸੀਂ ਦੇਖੋ ਵੀ ਐਨ ਮੌਕੇ ਤੇ ਅਫਸਰ ਸਾਹਿਬਾਨ ਕਹਿੰਦੇ ਆ ਜੀ ਮੈਂ ਤਾਂ ਬਿਮਾਰ ਹਾਂ। ਚਲੋ ਹੁਣ ਅਸੀਂ ਕੋਰਟ 'ਚ ਗਏ ਹਾਂ, ਕੋਰਟ ਨੇ ਕਿਹਾ ਵੀ ਇਲੈਕਸ਼ਨ ਜਿਹੜੀ ਆ ਉਹ ਕਰਵਾਓ, ਸੋ ਇਲੈਕਸ਼ਨ ਹੋਊਗੀ, ਹੰਡਰਡ ਪਰਸੈਂਟ ਉੱਥੇ ਆਮ ਆਦਮੀ ਪਾਰਟੀ ਜਿਹੜਾ ਮੇਅਰ ਹੈ ਉਹ ਬਣਨ ਜਾ ਰਿਹਾ।